ਬੱਚਿਆਂ ਨੂੰ ਦਿਖਾਉਣੀ ਆ, ਬੱਚਿਆਂ ਨੂੰ ਪਤਾ ਹੋਵੇ ਵੀ TLM ਕੀ ਹੁੰਦੀ ਹੈ। ਮੈਡਮ ਨੇ ਦੱਸਿਆ ਟੀਚਿੰਗ ਲਰਨਿੰਗ ਮਟੀਰੀਅਲ। ਸਿੱਖਣ ਨੂੰ ਪ੍ਰਭਾਵਸ਼ਾਲੀ ਬਣਾਉਣ ਵਾਸਤੇ ਆਪਾਂ ਕਿਸੇ ਵੀ ਚਾਰਟ ਦੀ, ਕਿਸੇ ਮਾਡਲ ਦੀ ਵਰਤੋਂ ਕਰਦੇ ਹਾਂ। ਧਿਆਨ ਦਿਓ, ਮੈਂ ਪਿੱਛੇ ਜਿਹੇ ਦੂਜੀ ਚ ਇਹਨਾਂ ਨੂੰ ਕਰਾਇਆ ਸੀ, ਦੂਜੀ ਵਾਲਿਆਂ ਨੂੰ। ਉਹ ਕਿਹੜਾ ਪਾਠ ਸੀਗਾ? ਤੌੜੇ ਵਾਲਾ, ਮਟਕੇ ਵਾਲਾ, ਸ਼ੇਖ ਚਿੱਲੀ ਵਾਲਾ, ਹਨਾ? ਆਪਾਂ ਤੁਹਾਨੂੰ ਉਹ ਮਟਕੇ ਨਾਲ ਉਹਦੀ ਆਪਾਂ ਵੀਡੀਓ ਵੀ ਬਣਾਈ ਸੀ ਵੀ ਉਹ ਮਟਕਾ ਹੁੰਦਾ ਜੀ, ਕਿਸੇ ਕੋਲੇ ਤੁਰਿਆ ਜਾਂਦਾ, ਸੋਚੀ ਜਾਂਦਾ ਵੀ ਮੇਰੇ ਬੱਚੇ ਹੋਣਗੇ, ਐਂ ਹੋਊਗਾ, ਮੁਰਗੇ ਆਂਡੇ ਦੇਣਗੀਆਂ, ਫਿਰ ਮੇਰੇ ਆਹ ਕੁਛ ਹੋ ਜਾਊਗਾ, ਮੇਰਾ ਜਵਾਕ ਹੋ ਜਾਊਗਾ, ਰੋਟੀ ਲੈ ਕੇ ਆਊਗਾ, ਜਦੋਂ ਮੈਨੂੰ ਰੋਟੀ ਨਹੀਂ ਫੜਾਊਗਾ, ਮੈਂ ਉਹਦੇ ਲੱਤ ਮਾਰੂੰਗਾ। ਉਹਦੀ ਜਾਗ ਖੁੱਲ੍ਹ ਜਾਂਦੀ ਹੈ, ਸਾਰਾ ਕੁਝ ਟੁੱਟ ਜਾਂਦਾ, ਬਿਖਰ ਜਾਂਦਾ। ਸੁਪਨਾ ਸੀ ਉਹਦਾ ਇੱਕ। ਆਪਾਂ ਉਹਦੇ ਵਾਸਤੇ ਇੱਕ ਮਟਕਾ ਵਰਤਿਆ ਸਿਖਾਉਣ ਵਾਸਤੇ ਤੁਹਾਨੂੰ ਵੀ ਬੱਚੇ ਸੌਖੇ ਢੰਗ ਨਾਲ ਸਿੱਖਣ। ਕਿਸੇ ਵੀ ਪਾਠ ਨੂੰ ਪੜ੍ਹਾਉਣ ਵਾਸਤੇ ਅਧਿਆਪਕ ਜਦੋਂ ਕੋਈ ਏਡ ਵਰਤਦਾ ਹੈ, ਸਹਾਇਕ ਸਮੱਗਰੀ ਕਹਿੰਦੇ ਆ ਇਹਨੂੰ ਆਪਾਂ, ਪੜ੍ਹਾਉਣ ਵਾਸਤੇ ਜਦੋਂ ਵਰਤਦੇ ਆ, ਇਹ ਇੱਕ ਸਹਾਇਕ ਸਮੱਗਰੀ ਹੁੰਦੀ ਹੈ ਵੀ ਜਿਹੜਾ ਪਾਠ ਹੈ ਉਹ ਬੱਚਿਆਂ ਨੂੰ ਚੰਗੀ ਤਰ੍ਹਾਂ ਸਮਝ ਆ ਜਾਵੇ। ਠੀਕ ਹੈ? ਤੁਹਾਡੇ ਸਾਰੇ ਅਧਿਆਪਕ ਕੋਈ ਨਾ ਕੋਈ ਵਰਤਦੇ ਹੋਣਗੇ, ਕੋਈ ਚਾਰਟ ਵਰਤਦਾ ਹੈ, ਕੋਈ ਮਾਡਲ ਵਰਤਦਾ ਹੈ। ਜਿਵੇਂ ਆਪਾਂ ਤੁਹਾਨੂੰ ਸਮੇਂ ਦੇ ਬਾਰੇ ਵਿੱਚ ਦੱਸਿਆ ਸੀਗਾ, ਸਮੇਂ ਵਾਸਤੇ ਆਪਾਂ ਟਾਈਮ ਪੀਸ ਵਰਤਿਆ, ਠੀਕ ਹੈ, ਵੀ ਟਾਈਮ ਕਿਵੇਂ ਦੇਖਣਾ, ਆਪਾਂ ਉਹਦੀ ਵਰਤੋਂ ਕੀਤੀ। ਤਾਂ ਟਾਈਮ ਪੀਸ ਤੋਂ ਬੱਚੇ ਜਲਦੀ ਵਧੀਆ ਢੰਗ ਨਾਲ ਸਿੱਖ ਜਾਂਦੇ ਆ ਸਮਾਂ ਦੇਖਣਾ, ਠੀਕ ਹੈ। ਇਸੇ ਕਰਕੇ ਪੁੱਤ ਅੱਜ ਜਿਹੜੀ ਟੀਚਿੰਗ ਲਰਨਿੰਗ ਏਡ ਹੈ, ਸਹਾਇਕ ਸਮੱਗਰੀ ਹੈ, ਇਹਦੀ ਵਰਤੋਂ ਵੱਧ ਤੋਂ ਵੱਧ ਹੋਣੀ ਚਾਹੀਦੀ ਹੈ ਸਾਡੀਆਂ ਕਲਾਸਾਂ ਦੇ ਵਿੱਚ, ਕਿਉਂਕਿ ਜਦੋਂ ਕੋਈ ਪਾਠ ਪੜ੍ਹਾਇਆ ਜਾਂਦਾ ਹੈ, ਬੱਚਾ ਉਹਨੂੰ ਵਧੀਆ ਸੌਖੇ ਢੰਗ ਨਾਲ ਸਿੱਖਦਾ ਹੈ। ਜਿੰਨਾ ਕੁ ਆਪਣੇ ਕੋਲੇ ਮਟੀਰੀਅਲ ਪਿਆ, ਆਪਾਂ ਉਹਦੀ ਵਰਤੋਂ ਕਰਕੇ ਦੇਖਦੇ ਹਾਂ। ਜਿਵੇਂ ਆਪਾਂ ਤੁਹਾਨੂੰ ਰੰਗਾਂ ਬਾਰੇ ਜਾਣਕਾਰੀ ਦੇਣੀ ਹੈ, ਤਾਂ ਟੀਚਰ ਤੁਹਾਡੇ ਕੋਲੇ ਲੈ ਕੇ ਆਇਆ ਰੰਗ ਲਿਆਉਣੇ ਕਈ ਵਾਰੀ ਉੱਪਰ ਵੱਧ ਨਹੀਂ ਹੁੰਦੇ ਕਲਾਸ ਦੇ ਵਿੱਚ, ਆਪਾਂ ਨੂੰ ਡੁੱਲਣ ਦਾ ਵੀ ਡਰ ਰਹਿੰਦਾ। ਉਹਦੇ ਵਾਸਤੇ ਆਪਾਂ ਕੋਈ ਨਾ ਕੋਈ ਹੋਰ ਢੰਗ ਵਰਤਦੇ ਹਾਂ। ਜਿਵੇਂ ਆਪਣੇ ਕੋਲੇ ਇਹ ਬਣੇ ਹੋਏ ਨੇ, ਮੈਂ ਤੁਹਾਨੂੰ ਰੰਗ ਬਾਰੇ ਪੁੱਛਣਾ ਵੀ ਇਹ ਰੰਗ ਦੱਸਣਾ ਸਾਰੇ ਬੱਚਿਆਂ ਨੂੰ। ਪੀਲਾ। ਸਾਰਿਆਂ ਨੂੰ ਪਤਾ ਹੈ, ਆਪਣੇ ਕੋਲੇ ਕਈ ਨੇ ਇਹ। ਕਿਹੜੇ ਰੰਗ ਦੇ ਆ ਇਹ? ਕਿੰਨੇ ਆ? ਕਿਹੜੇ ਰੰਗ ਦੇ? ਪੀਲੇ ਦੇ। ਤਾਂ ਪੀਲੇ ਨੂੰ ਆਪਾਂ ਅੰਗਰੇਜ਼ੀ ਚ ਕੀ ਕਹਿੰਦੇ ਆ? ਯੈਲੋ। ਕਿਹਨੂੰ ਕਿਹਨੂੰ ਪਤਾ ਯੈਲੋ?
ਪੀਲਾ ਕਿਵੇਂ ਲਿਖਿਆ ਜਾਊਗਾ ਜੀ?
ਲਿਖੋ ਪੁੱਤ, ਯੈਲੋ ਲਿਖੋ, ਕਿਵੇਂ ਲਿਖ ਸਕਦੇ ਹੋ? ਯੈਲੋ ਇੰਗਲਿਸ਼ ਦੇ ਵਿੱਚ ਕਿਵੇਂ ਲਿਖੋਗੇ?
YELLOW, ਯੈਲੋ, ਪੀਲਾ। ਸਮਝ ਲੱਗੀ? ਇਹਦੇ ਨਾਲ ਬਹੁਤ ਬੱਚੇ ਜਿਹਨੇ ਕਦੇ ਰੰਗ ਨਹੀਂ ਦੇਖਿਆ, ਜਿਹਨੂੰ ਪਤਾ ਨਹੀਂ ਵੀ ਪੀਲਾ ਰੰਗ ਕਹੇ ਜਾਂਦਾ, ਉਹਨਾਂ ਨੂੰ ਵੀ ਪਤਾ ਲੱਗ ਗਿਆ ਹੋਣਾ। ਇਹਦੇ ਨਾਲ ਸਿੱਖਣਾ ਸੌਖਾ ਹੋਇਆ ਨਾ? ਕਈ ਵਾਰੀ ਮੈਂ ਤੁਹਾਨੂੰ ਕਿਤਾਬ ਤੋਂ ਪੜ੍ਹਾਵਾਂ, ਮੈਂ ਕਹਾਂ ਵੀ ਪੀਲਾ ਰੰਗ ਹੁੰਦਾ ਹੈ ਜੀ, ਬਹੁਤੇ ਬੱਚਿਆਂ ਨੇ ਰੰਗ ਹੀ ਨਹੀਂ ਦੇਖਿਆ ਹੁੰਦਾ।
ਪੰਜਾਬੀ ਚ ਪੀਲਾ ਪੰਜਾਬੀ ਚ ਪੀਲਾ ਕਿਵੇਂ ਕਹੂਗਾ?
ਹੈਨਾ? ਕਿਵੇਂ ਲਿਖੋਗੇ ਪੀਲਾ?
ਪੱਪਾ ਪੱਪੇ ਬਿਹਾਰੀ।
ਸਿੱਧਾ ਬੋਲੋ ਬਾਈ, ਪੀਲਾ ਕਿਵੇਂ ਲਿਖਾਂਗੇ? ਹਾਂ, ਵੈਰੀ ਗੁੱਡ, ਸ਼ਾਬਾਸ਼। ਕਿਵੇਂ ਲਿਖਾਂਗੇ? ਹਾਂ, ਹਿੰਦੀ ਵੀ ਲੱਗਦੀ ਹੈ ਇਹਦੇ ਪੈਰ 'ਚ।
ਹਿੰਦੀ ਚ। ਹਿੰਦੀ ਚ।
ਹਿੰਦੀ 'ਚ ਕਿਵੇਂ ਲਿਖਿਆ ਜਾਊਗਾ? ਚੌਥੀ ਪੰਜਵੀਂ ਦੇ ਬੱਚੇ ਦੱਸੋ।
ਬੋਲੋ। ਪੈ ਕੋ ਬੜੀ ਕੀ ਮਾਤਰਾ, ਐ ਕੋ ਆ ਕੀ ਮਾਤਰਾ, ਪੀਲਾ।
ਪੀਲਾ। ਆਪਾਂ ਪੀਲਾ ਨਹੀਂ ਬੋਲਦੇ।
ਪੱਪਾ ਬੋਲਦਾ ਪੰਜਾਬੀ ਚ। ਪੱਪੇ ਨੂੰ ਕੀ ਬੋਲਾਂਗੇ? ਪ। ਪੈ ਨਹੀਂ, ਪੈ ਨਾਲ ਐ ਦੀ ਮਾਤਰਾ ਆ ਜੂਗੀ। ਪ, ਪ ਕੋ ਬੜੀ ਕੀ ਮਾਤਰਾ, ਲ, ਲ ਕੋ ਆ ਕੀ ਮਾਤਰਾ, ਬੜੇ ਆ ਕੀ ਮਾਤਰਾ। ਬੋਲੋ।
ਆਪਾਂ ਕੀ ਬੋਲਦੇ ਨੇ?
ਹੁਣ ਬੋਲੋ ਦੁਬਾਰੇ।
ਪੀਲਾ। ਬੋਲੋ, ਬੋਲੋ।
ਤੁਸੀਂ ਬੋਲਿਆ ਕਰੋ ਪੁੱਤ, ਹਰ ਗੱਲ ਦਾ ਜਵਾਬ ਤੁਸੀਂ ਦਿਆ ਕਰੋ।
ਬੋਲੋ ਸਾਰੇ ਬੱਚੇ।
ਸਾਨੂੰ ਤਾਂ ਸਮਝਣਾ ਆਉਂਦਾ ਨਹੀਂ। ਤੁਸੀਂ ਬੋਲੋ।
ਦੇਖੋ ਬੱਚੇ, ਆਪਾਂ ਦੂਜਾ ਰੰਗ ਚੱਕਿਆ। ਕਿੰਨੇ ਬੱਚਿਆਂ ਨੂੰ ਪਤਾ ਹੈ ਕਿਹੜਾ ਰੰਗ ਹੈ ਇਹ? ਲਾਲ ਹੈ। ਧਿਆਨ ਨਾਲ ਦੇਖੋ, ਕੀ ਕਹਿੰਦੇ ਆ ਇਹਨੂੰ ਪੰਜਾਬੀ ਚ? ਸੰਤਰੀ। ਜਿਹੜੇ ਆਪਾਂ ਸੰਤਰੇ ਲੈ ਕੇ ਆਉਂਦੇ ਬਾਜ਼ਾਰ ਚੋਂ, ਉਹਨਾਂ ਦਾ ਰੰਗ ਇਸ ਤਰ੍ਹਾਂ ਹੁੰਦਾ ਨਾ। ਦੇਖੇ, ਸੰਤਰਾ ਦੇਖਿਆ ਸਾਰਿਆਂ ਨੇ? ਹਾਂ, ਇੱਕ ਕਿੰਨੂ ਹੁੰਦਾ, ਕਿੰਨੂ ਦਾ ਰੰਗ ਥੋੜਾ ਜਿਹਾ ਫਰਕ ਹੁੰਦਾ। ਠੀਕ ਹੈ? ਇਹਨੂੰ ਪੁੱਤ ਆਪਾਂ ਸੰਤਰੀ ਕਹਿੰਦੇ ਆ।
ਕਲਰ ਸੰਤਰੀ ਹੈ।
ਕਿਹੜਾ ਰੰਗ ਹੈ?
ਕੇਸਰੀ ਰੰਗ ਹੈ।
ਸੰਤਰੀ, ਹਾਂ, ਕੇਸਰੀ ਕਹਿ ਦਿੰਦੇ ਆ।
ਆਪਾਂ ਸੰਤਰੀ ਚ ਕਰਾ ਦਿੰਦੇ ਆ, ਇਹ ਸੰਤਰੀ ਕਰਕੇ ਉਹਨਾਂ ਸਾਨੂੰ ਇਹ ਸੰਤਰੀ ਕਹਿੰਦੇ ਨੇ, ਪਰ ਅਸਲ ਰੰਗ ਇਹ ਕੇਸਰੀ ਹੈ, ਫਿੱਕਾ ਕੇਸਰੀ ਜਿਹੜਾ ਝੰਡੇ 'ਚ ਹੈ ਨਾ, ਕੇਸਰੀ, ਸਫੈਦ, ਹਰਾ।
ਇਹ ਕਿਹੜਾ ਕਲਰ ਹੈ ਪੁੱਤ? ਨੀਲਾ। ਨੀਲੇ ਨੂੰ ਇੰਗਲਿਸ਼ ਚ ਕੀ ਕਹਿੰਦੇ ਆ? ਬਲੂ। ਇਹ ਕਿਹੜਾ ਹੈ? ਵੈਸੇ ਹਰਾ ਨਹੀਂ ਹੈਗਾ। ਹਾਂ, ਵੈਰੀ ਗੁੱਡ। ਲਾਈਟ ਗ੍ਰੀਨ ਕਹਾਂਗੇ ਇਹਨੂੰ। ਇਹ ਹਰਾ ਨਹੀਂ ਹੈਗਾ ਪੁੱਤ, ਤੋਤੇ ਰੰਗਾ। ਆਪਾਂ ਆਮ ਕੀ ਕਹਿ ਦਿੰਦੇ ਆ ਪੰਜਾਬੀ ਚ? ਇਹ ਤਾਂ ਤੋਤੇ ਰੰਗਾ, ਤੋਤੇ ਵਰਗਾ ਹੈ।
Light colour.
ਠੀਕ ਹੈ, ਚਲੋ, thank you. ਇੱਕ ਆਪਾਂ ਲੈ ਕੇ ਆਏ ਸੀਗੇ ਵੀ ਮੁਹਾਰਨੀ।